ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਰਾਤ ਤੋਂ ਹੀ ਸ਼ਨੀ ਦੇਵ ਦੀ ਕਿਰਪਾ ਇਹਨਾਂ 6 ਰਾਸ਼ੀਆਂ ਤੇ ਉੱਪਰ ਹੋ ਜਾਵੇਗੀ ਤੇ ਨਾਲ ਹੀ ਨਾਲ ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਵੀ ਅਸੀਮ ਕਿਰਪਾ ਇਹਨਾਂ 6 ਰਾਸ਼ੀਆਂ ਤੇ ਬਣੀ ਹੋਈ ਹੈ, ਜਿਸ ਨਾਲ ਦੋਹਾਂ ਦੇ ਮਿਲਾਪ ਦੇ ਨਾਲ ਇਹਨਾਂ 6 ਰਾਸ਼ੀ ਵਾਲਿਆਂ ਦੇ ਤਾਂ ਭਾਗ ਹੀ ਜਾਗਣ ਵਾਲੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜਾਂ ਜੈ ਸ਼ਨੀਦੇਵ ਮਹਾਰਾਜ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਦੋਹਾਂ ਦੀ ਅਸੀਮ ਕਿਰਪਾ ਤੁਹਾਡੇ ਉੱਪਰ ਹੋ ਜਾਵੇ। ਜੇਕਰ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਝ ਨਵਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਦੋਸਤੋ, ਜਦੋਂ ਅਸੀਂ ਆਪਣੀ ਲਾਈਫ ਦੇ ਵਿੱਚ ਕਦੇ ਵੀ ਕਿਸੇ ਵੀ ਪਰੇਸ਼ਾਨੀ ਦੇ ਵਿੱਚ ਘਿਰੇ ਹੁੰਦੇ ਹਾਂ ਤਾਂ ਅਸੀਂ ਉਪਾਅ ਕਰਨ ਦੇ ਬਾਰੇ ਸੋਚਦੇ ਹਾਂ ਜਾਂ ਸਾਨੂੰ ਜੋ ਵੀ ਕੋਈ ਕੁਝ ਦੱਸਦਾ ਹੈ ਅਸੀਂ ਉਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ। ਬਸ ਕਿਸੇ ਵੀ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਹੀ ਸਮੱਸਿਆਵਾਂ ਖਤਮ ਹੋ ਜਾਣ। ਕੁਝ ਤਾਂ ਸਮੱਸਿਆ ਦਾ ਹੱਲ ਲੱਭਣ ਲਈ ਅਸੀਂ ਕਈ ਵਾਰ ਗਲਤ ਰਾਹ ਦੇ ਉੱਪਰ ਵੀ ਚੱਲ ਪੈਂਦੇ ਹਾਂ। ਕੁਝ ਲੋਕ ਤਾਂ ਅਜਿਹੇ ਵੀ ਹੁੰਦੇ ਹਨ ਜੋ ਹਰ ਸਮੱਸਿਆ ਦਾ ਹੱਲ ਧਾਰਮਿਕ ਤਰੀਕੇ ਦੇ ਨਾਲ ਖੋਜਦੇ ਹਨ ਤੇ ਕਈ ਲੋਕ ਤਾਂਤਰਿਕ ਤਰੀਕੇ ਦੇ ਨਾਲ ਵੀ ਇਸ ਦਾ ਹੱਲ ਸੋਚਦੇ ਹਨ, ਜਿਸ ਦੇ ਵਿੱਚ ਜੋਤਿਸ਼ ਸ਼ਾਸਤਰ ਮਹੱਤਵਪੂਰਨ ਹੈ। ਵਿਅਕਤੀ ਪੈਸੇ ਦੀ ਸਮੱਸਿਆ ਦੇ ਨਾਲ ਕਾਫੀ ਪਰੇਸ਼ਾਨ ਹੀ ਰਹਿੰਦਾ ਹੈ, ਪੈਸਾ ਕਮਾਉਣ ਲਈ ਕਾਫੀ ਮਿਹਨਤ ਵੀ ਕਰਦਾ ਹੈ, ਪਰ ਕਈ ਵਾਰੀ ਅਜਿਹਾ ਕੁਝ ਹੋ ਜਾਂਦਾ ਹੈ ਕਿ ਉਸ ਨੂੰ ਸਫਲਤਾ ਪ੍ਰਾਪਤ ਨਹੀਂ ਹੁੰਦੀ। ਤਾਂ ਇੱਦਾਂ ਦੇ ਸਮੇਂ ਵਿੱਚ ਕਈ ਲੋਕ ਗਲਤ ਰਸਤਾ ਵੀ ਚੁਣ ਲੈਂਦੇ ਹਨ, ਭਾਵ ਕਿ ਉਹ ਮਾੜੀ ਸੰਗਤ ਦੇ ਵਿੱਚ ਪੈ ਕੇ ਸੌਖੇ ਤਰੀਕੇ ਦੇ ਨਾਲ ਪੈਸਾ ਕਮਾਉਣ ਦੀ ਜੁਗਤੀ ਲਗਾਉਣੀ ਸ਼ੁਰੂ ਕਰ ਦਿੰਦੇ ਹਨ, ਜਿਸ ਨਾਲ ਉਹਨਾਂ ਦੀਆਂ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਹੋਰ ਵਧਣੀਆਂ ਸ਼ੁਰੂ ਹੋ ਜਾਂਦੀਆਂ ਹਨ। ਪੈਸੇ ਦੀ ਤੰਗੀ ਦਾ ਮਤਲਬ ਹੈ ਕਿ ਆਰਥਿਕ ਪਰੇਸ਼ਾਨੀ, ਲੋਕਾਂ ਦੀ ਆਮਦਨ ਦਾ ਘੱਟ ਹੋ ਜਾਣਾ, ਉਹਨਾਂ ਦੇ ਖਰਚਿਆਂ ਦਾ ਵੱਧ ਜਾਣਾ, ਪੈਸਿਆਂ ਦੀ ਸਹੀ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਇਸਤੇਮਾਲ ਨਾ ਕਰਨਾ, ਇਸ ਨਾਲ ਉਹਨਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਆਸਥਾ ਦੇ ਨਾਲ ਜੁੜੇ ਹੋਏ ਲੋਕ ਅੱਜ ਵੀ ਪੁਰਾਣੇ ਰਿਵਾਜਾਂ ਦਾ ਪਾਲਣ ਪੋਸ਼ਣ ਕਰਦੇ ਹਨ, ਪਾਲਣਾ ਕਰਦੇ ਹਨ ਤੇ ਕਰਨਾ ਚਾਹੁੰਦੇ ਵੀ ਹਨ, ਕਿਉਂਕਿ ਅਜਿਹੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਪੈਸੇ ਨਾਲ ਰੋਟੀ, ਕੱਪੜਾ, ਮਕਾਨ ਖਰੀਦਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ 6 ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਪਲਟਣ ਵਾਲੀ ਹੈ, ਕਿਉਂਕਿ ਇਹਨਾਂ ਦੇ ਉੱਪਰ ਧਨ ਦੀ ਦੇਵੀ ਮਾਤਾ ਲਕਸ਼ਮੀ ਅਤੇ ਭਗਵਾਨ ਸ਼ਨੀ ਦੇਵ ਦੀ ਅਸੀਮ ਕਿਰਪਾ ਬਣੀ ਹੋਈ ਹੈ ਤੇ ਇਹਨਾਂ ਦੀ ਹੁਣ ਤਾਂ ਸੁੱਤੀ ਹੋਈ ਕਿਸਮਤ ਵੀ ਜਾਗਣ ਵਾਲੀ ਹੈ। ਇਹਨਾਂ ਨੂੰ ਬਹੁਤ ਸਾਰਾ ਧਨ ਲਾਭ ਮਿਲਣ ਵਾਲਾ ਹੈ। ਹਰ ਕੰਮ ਵਿੱਚ ਇਹਨਾਂ ਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਅਸੀਂ ਇਸ ਵੀਡੀਓ ਵਿੱਚ ਇਹਨਾਂ 6 ਰਾਸ਼ੀ ਬਾਰੇ ਹੀ ਗੱਲਬਾਤ ਕਰਾਂਗੇ ਜੀ।
ਸਭ ਤੋਂ ਪਹਿਲੀ ਤੇ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਵਾਸਤੇ ਇਹ ਸਮਾਂ ਬਹੁਤ ਹੀ ਸ਼ਾਨਦਾਰ ਰਹਿਣ ਵਾਲਾ ਹੈ। ਤੁਹਾਡੀ ਕਿਸਮਤ ਦਾ ਪੂਰਾ ਸਾਥ ਤੁਹਾਨੂੰ ਇਸ ਸਮੇਂ ਮਿਲ ਜਾਵੇਗਾ। ਤੁਹਾਡੇ ਵਿਅਕਤੀਗਤ ਤੇ ਕਾਰਜ ਖੇਤਰ ਦੇ ਵਿੱਚ ਪੂਰੀ ਤਰ੍ਹਾਂ ਨਾਲ ਅਣਗੌਲਤਾ ਹੋਵੇਗੀ। ਧਨ ਦੇ ਵਿੱਚ ਅਪਾਰ ਕਿਰਪਾ ਹੋ ਜਾਵੇਗੀ। ਧਨ ਨਾਲ ਜੁੜੇ ਜਿੰਨੇ ਵੀ ਤੁਹਾਡੇ ਮਸਲੇ ਸਨ, ਉਹ ਦੂਰ ਹੋ ਜਾਣਗੇ ਤੇ ਤੁਹਾਨੂੰ ਸਫਲਤਾ ਹੀ ਸਫਲਤਾ ਪ੍ਰਾਪਤ ਹੋਵੇਗੀ। ਤੁਹਾਡੇ ਖਰਚ ਵੱਧ ਸਕਦੇ ਹਨ, ਪਰ ਆਮਦਨੀ ਦੇ ਵੀ ਵਧਣ ਦੇ ਬਹੁਤ ਸਾਰੇ ਚਾਂਸ ਬਣ ਚੁੱਕੇ ਹਨ। ਤੁਹਾਡੇ ਸਾਰੇ ਹੀ ਕਾਰਜ ਖੇਤਰਾਂ ਵਿੱਚ ਵਿਸਥਾਰਤਾ ਹੋ ਜਾਵੇਗੀ। ਤੁਹਾਨੂੰ ਇਸ ਸਮੇਂ ਨਵੀਂ ਜ਼ਿੰਮੇਵਾਰੀ ਵੀ ਮਿਲ ਸਕਦੀ ਹੈ। ਤੁਹਾਡੇ ਜਿੰਨੇ ਵੀ ਕੰਮ ਕੋਈ ਕਾਫੀ ਸਮੇਂ ਤੋਂ ਰੁਕੇ ਹੋਏ ਸਨ, ਉਹਨਾਂ ਵਿੱਚ ਵੀ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਤੁਹਾਡੇ ਲਈ ਯਾਤਰਾ ਦੇ ਯੋਗ ਬਣ ਰਹੇ ਹਨ। ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਫਲਦਾਇਕ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਮਹੀਨਾ ਬਹੁਤ ਹੀ ਸ਼ੁਭ ਸੰਜੋਗ ਲੈ ਕੇ ਆ ਰਿਹਾ ਹੈ ਜੀ, ਕਿਉਂਕਿ ਇਸ ਸਮੇਂ ਭਗਵਾਨ ਸ਼ਨੀ ਦੇਵ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ। ਇਸ ਸਮੇਂ ਤੁਹਾਡੇ ਉੱਪਰ ਧਨ ਦੀ ਵਰਖਾ ਹੋ ਜਾਵੇਗੀ। ਅਨੇਕ ਹੀ ਸਰੋਤਾਂ ਤੋਂ ਧਨ ਦਾ ਆਗਮਨ ਹੋ ਜਾਵੇਗਾ। ਧਨ ਦੇ ਨਾਲ ਮਾਲਾ ਮਾਲ ਬਣਨ ਦੇ ਤੁਹਾਡੇ ਯੋਗ ਦਿਖਾਈ ਦੇ ਰਹੇ ਹਨ ਜੀ। ਤੁਹਾਡੀ ਜ਼ਿੰਦਗੀ ਵਿੱਚ ਨਵੇਂ ਕੰਮਾਂ ਦਾ ਆਰੰਭ ਹੋ ਜਾਵੇਗਾ। ਰੁਕੇ ਹੋਏ ਕੰਮ ਪੂਰੇ ਹੋ ਜਾਣਗੇ। ਤੁਹਾਡੀ ਸੁੱਖ ਸੁਵਿਧਾ ਵਿੱਚ ਵੀ ਵਾਧਾ ਹੋ ਜਾਵੇਗਾ। ਘਰ ਦੀ ਆਰਥਿਕ ਤੰਗੀ ਦੂਰ ਹੋ ਜਾਵੇਗੀ। ਪਰਿਵਾਰਕ ਜੀਵਨ ਤੁਹਾਡਾ ਸੁਖਮਈ ਹੋ ਜਾਵੇਗਾ। ਤੁਹਾਡੇ ਰਿਸ਼ਤਿਆਂ ਦੇ ਵਿੱਚ ਜਿਹੜੇ ਕਾਹਲਾਪਨ ਜਾਂ ਕੌੜਤਾ ਚੱਲ ਰਹੀ ਸੀ, ਉਸ ਵਿੱਚ ਮਿਠਾਸ ਆ ਜਾਵੇਗੀ। ਤੁਹਾਡੀ ਸੰਤਾਨ ਸੰਬੰਧੀ ਤੁਹਾਨੂੰ ਕੋਈ ਸ਼ੁਭ ਸਮਾਚਾਰ ਪ੍ਰਾਪਤ ਹੋ ਸਕਦਾ ਹੈ। ਭੌਤਿਕ ਸੁੱਖ ਸੁਵਿਧਾ ਵੀ ਤੁਹਾਨੂੰ ਮਿਲ ਸਕਦੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੁਹਾਡੀ ਆਰਥਿਕ ਸਥਿਤੀ ਬਹੁਤ ਹੀ ਵਧੀਆ ਹੋਣ ਵਾਲੀ ਹੈ। ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ, ਕਿਉਂਕਿ ਇਸ ਸਮੇਂ ਤੁਹਾਨੂੰ ਬਹੁਤ ਹੀ ਵਧੀਆ ਮੌਕੇ ਪ੍ਰਾਪਤ ਹੋ ਜਾਣਗੇ, ਜਿਨ੍ਹਾਂ ਦੀ ਬਦੌਲਤ ਤੁਸੀਂ ਸਾਰੀਆਂ ਹੀ ਪਰੇਸ਼ਾਨੀਆਂ ਵਿੱਚੋਂ ਨਿਕਲ ਜਾਓਗੇ। ਜੇਕਰ ਤੁਸੀਂ ਨਵਾਂ ਕੰਮ ਕੋਈ ਆਪਣਾ ਕਿਸੇ ਦੇ ਨਾਲ ਰਲ ਕੇ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਉਸ ਵਿੱਚ ਵੀ ਤੁਹਾਨੂੰ ਸਫਲਤਾ ਮਿਲੇਗੀ ਤੇ ਤੁਸੀਂ ਵਪਾਰ ਵਿੱਚ ਦਿਨ ਰਾਤ ਚੌਗਣੀ ਤਰੱਕੀ ਕਰੋਗੇ, ਜਿਸ ਨਾਲ ਤੁਹਾਨੂੰ ਧਨ ਸੰਬੰਧੀ ਸਾਰੀਆਂ ਮੁਸ਼ਕਿਲਾਂ ਤੋਂ ਛੁਟਕਾਰਾ ਵੀ ਮਿਲ ਜਾਵੇਗਾ। ਤੁਹਾਡੇ ਘਰ ਵਿੱਚ ਤੁਹਾਨੂੰ ਧਨ ਦੀ ਵਰਖਾ ਹੁੰਦੀ ਦਿਖਾਈ ਦੇਵੇਗੀ। ਸਿਹਤ ਵਿੱਚ ਤੁਹਾਡੇ ਹੁਣ ਸੁਧਾਰ ਹੋ ਜਾਵੇਗਾ। ਮਾਨਸਿਕ ਸ਼ਾਂਤੀ ਵੀ ਮਿਲ ਜਾਵੇਗੀ। ਘਰ ਪਰਿਵਾਰ ਵਿੱਚ ਸੁਖਮਈ ਵਾਤਾਵਰਣ ਬਣਿਆ ਰਹੇਗਾ।
ਤੁਹਾਨੂੰ ਪਤਨੀ ਅਤੇ ਸੰਤਾਨ ਦਾ ਵੀ ਸਹਿਯੋਗ ਪ੍ਰਾਪਤ ਹੋਵੇਗਾ, ਜਿਸ ਨਾਲ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਘਰ ਵਿੱਚ ਸ਼ੁਭ ਕੰਮ ਤੁਹਾਡੇ ਸੰਪੂਰਨ ਹੋ ਜਾਣਗੇ। ਇਹ ਸਮਾਂ ਸਫਲਤਾ ਤੇ ਖੁਸ਼ੀਆਂ ਦੇਣ ਵਾਲਾ ਹੈ ਤੁਹਾਡੇ ਲਈ। ਮਹੀਨੇ ਦੇ ਅੰਤ ਵਿੱਚ ਤੁਸੀਂ ਸਿਹਤ ਦਾ ਜ਼ਿਆਦਾ ਧਿਆਨ ਰੱਖਣਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਕਿਸਮਤ ਦਾ ਹੁਣ ਤਾਲਾ ਖੁੱਲਣ ਵਾਲਾ ਹੈ। ਬਹੁਤ ਤੇਜ਼ੀ ਨਾਲ ਤੁਹਾਡੀ ਕਿਸਮਤ ਚਮਕ ਜਾਵੇਗੀ। ਇਸ ਸਮੇਂ ਮਾਤਾ ਲਕਸ਼ਮੀ ਅਤੇ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਆਰਥਿਕ ਮਾਮਲਿਆਂ ਦੇ ਵਿੱਚ ਤੁਹਾਨੂੰ ਫਲਦਾਇਕ ਸਮਾਂ ਪ੍ਰਾਪਤ ਹੋ ਜਾਵੇਗਾ। ਇਹਨਾਂ ਲੋਕਾਂ ਦੇ ਉੱਪਰ ਸ਼ਨੀ ਦੀ ਸਾੜ ਸਤੀ ਚੱਲ ਰਹੀ ਸੀ, ਪਰ ਇਸ ਮਹੀਨੇ ਇਸ ਜਾਤਕਾਂ ਦੇ ਲਈ ਬਹੁਤ ਹੀ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਬਹੁਤ ਸਾਰੀ ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਕਾਰਜ ਖੇਤਰ ਵਿੱਚ ਵਿਸਥਾਰ ਹੋ ਜਾਵੇਗਾ। ਲਾਟਰੀ ਵਰਗੀਆਂ ਚੀਜ਼ਾਂ ਵਿੱਚ ਵੀ ਤੁਹਾਨੂੰ ਫਾਇਦਾ ਮਿਲ ਸਕਦਾ ਹੈ। ਤੁਹਾਡੇ ਲਈ ਯਾਤਰਾ ਦੇ ਬਹੁਤ ਹੀ ਵਧੀਆ ਯੋਗ ਬਣ ਰਹੇ ਹਨ। ਤੁਹਾਨੂੰ ਸਮਾਜ ਵਿੱਚ ਮਾਨ ਸਨਮਾਨ ਮਿਲ ਜਾਵੇਗਾ। ਜੇਕਰ ਤੁਸੀਂ ਕੋਈ ਵੀ ਫੈਸਲਾ ਲੈਣਾ ਚਾਹੁੰਦੇ ਹੋ ਤਾਂ ਉਸ ਵਿੱਚ ਕਾਹਲੀ ਨਾ ਕਰਨਾ, ਕਿਉਂਕਿ ਤੁਹਾਡੇ ਉੱਪਰੋਂ ਸ਼ਨੀ ਦੀ ਸਾੜ ਸਤੀ ਸਮਾਪਤ ਹੋਣ ਵਾਲੀ ਹੈ। ਹੌਲੀ-ਹੌਲੀ ਸ਼ੁਭ ਸਮੇਂ ਦੀ ਤਰਫ ਤੁਹਾਡੇ ਕਦਮ ਜਾਣ ਵਾਲੇ ਹਨ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਮਹੀਨਾ ਤੁਹਾਡੇ ਲਈ ਸ਼ੁਭ ਸਾਬਿਤ ਹੋਵੇਗਾ। ਤੁਸੀਂ ਆਪਣੇ ਜਿੰਨੇ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕੀਤੀ ਸੀ, ਉਸ ਵਿੱਚ ਤੁਹਾਨੂੰ ਹੁਣ ਸਫਲਤਾ ਮਿਲਣ ਵਾਲੀ ਹੈ, ਕਿਉਂਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਅਤੇ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ ਅਤੇ ਧਨ ਸੰਬੰਧੀ ਜਿਹੜੀਆਂ ਵੀ ਤੁਹਾਡੀਆਂ ਕੋਈ ਮੁਸ਼ਕਿਲਾਂ ਸਨ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜੇਕਰ ਤੁਹਾਡਾ ਕੋਈ ਵਾਦ ਵਿਵਾਦ ਕੋਰਟ ਕਚਹਿਰੀ ਦੇ ਵਿੱਚ ਚੱਲ ਰਿਹਾ ਸੀ ਤਾਂ ਉਸ ਵਿੱਚ ਵੀ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ ਜਾਂ ਜਿੱਤ ਪ੍ਰਾਪਤ ਹੋ ਜਾਵੇਗੀ, ਕਿਉਂਕਿ ਸ਼ਨੀ ਦੀ ਸਾੜ ਸਤੀ ਤੁਹਾਡੀ ਰਾਸ਼ੀ ਦੇ ਵਿੱਚੋਂ ਖਤਮ ਹੋ ਜਾਵੇਗੀ। ਤੁਹਾਨੂੰ ਸਫਲਤਾ ਹਰ ਕੰਮ ਵਿੱਚ ਪ੍ਰਾਪਤ ਹੋਵੇਗੀ। ਤੁਸੀਂ ਜਿਹੜੇ ਵੀ ਕਾਰਜ ਖੇਤਰ ਦੇ ਵਿੱਚ ਪੈਸਾ ਲਗਾਓਗੇ, ਉਸ ਵਿੱਚ ਤੁਹਾਨੂੰ ਸਫਲਤਾ ਹੀ ਸਫਲਤਾ ਮਿਲੇਗੀ। ਇਸ ਮਹੀਨੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਕਿਰਪਾ ਵਰਸਾਉਣ ਵਾਲੇ ਹਨ ਅਤੇ ਤੁਹਾਡੇ ਘਰ ਪਰਿਵਾਰ ਵਿੱਚ ਉਹਨਾਂ ਦਾ ਸਦੈਵ ਵਾਸ ਹੋ ਜਾਵੇਗਾ। ਗ੍ਰਹਿਾਂ ਦੇ ਸ਼ੁਭ ਫਲ ਤੁਹਾਨੂੰ ਪ੍ਰਾਪਤ ਹੋ ਜਾਣਗੇ। ਵਿਆਹ ਇਸ਼ਕ ਜਾਤਕਾਂ ਦੇ ਲਈ ਇਹ ਸਮਾਂ ਬਹੁਤ ਹੀ ਅਨੁਕੂਲ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਜ਼ਮੀਨ ਜਾਇਦਾਦ ਦੇ ਕੰਮਾਂ ਵਿੱਚ ਵੀ ਤੁਹਾਨੂੰ ਸੁੱਖ ਪ੍ਰਾਪਤ ਹੋ ਜਾਵੇਗਾ। ਤੁਹਾਡੇ ਵਿਰੋਧੀ ਤੁਹਾਡੇ ਤੋਂ ਦੂਰ ਹੋ ਜਾਣਗੇ। ਇਸ ਲਈ ਤੁਸੀਂ ਬਸ ਆਪਣੀ ਬੋਲ ਬਾਣੀ ਦੇ ਵਿੱਚ ਪਿਆਰ ਬਣਾਈ ਰੱਖੋ, ਨਹੀਂ ਤਾਂ ਬੋਲ ਬਾਣੀ ਦੇ ਕਰਕੇ ਹੀ ਤੁਹਾਡਾ ਕਿਤੇ ਨੁਕਸਾਨ ਹੋ ਸਕਦਾ ਹੈ। ਸੋ ਤੁਸੀਂ ਇਹ ਗੱਲ ਨੂੰ ਬਹੁਤ ਹੀ ਧਿਆਨ ਵਿੱਚ ਰੱਖਣਾ ਹੈ। ਆਪਣੇ ਜੀਵਨ ਸਾਥੀ ਦੀ ਸਿਹਤ ਦਾ ਖਿਆਲ ਰੱਖੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਹੈ।
ਤੁਹਾਨੂੰ ਨੌਕਰੀ ਦੇ ਬਹੁਤ ਵਧੀਆ ਯੋਗ ਬਣ ਰਹੇ ਹਨ। ਰਚਨਾਤਮਕ ਖੇਤਰ ਵਿੱਚ ਨੌਕਰੀ ਕਰ ਰਹੇ ਲੋਕਾਂ ਨੂੰ ਇਸ ਮਹੀਨੇ ਕੁਝ ਨਵੇਂ ਅਵਸਰ ਪ੍ਰਾਪਤ ਹੋ ਜਾਣਗੇ। ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਐਸੇ ਵਿਅਕਤੀ ਦੇ ਨਾਲ ਮੁਲਾਕਾਤ ਹੋ ਜਾਵੇਗੀ ਜਿਸ ਦੇ ਮਿਲਣ ਕਾਰਨ ਤੁਹਾਨੂੰ ਤੁਹਾਡੀ ਜ਼ਿੰਦਗੀ ਅੱਗੇ ਵੱਲ ਨੂੰ ਜਾਂਦੀ ਦਿਖੇਗੀ, ਭਾਵ ਕਿ ਤਰੱਕੀ ਦੇ ਰਾਹ ਵੱਲ ਜਾਂਦੀ ਦਿਸੇਗੀ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਧਨ ਦੀ ਪ੍ਰਾਪਤੀ ਦੇ ਲਈ ਇਹ ਮਹੀਨਾ ਬਹੁਤ ਹੀ ਸ਼ੁਭ ਹੈ। ਜਿਸ ਕੰਮ ਨੂੰ ਵੀ ਤੁਸੀਂ ਹੱਥ ਪਾਓਗੇ, ਉਹੀ ਕੰਮ ਪੂਰਾ ਹੋ ਜਾਵੇਗਾ। ਤੁਹਾਡਾ ਜੀਵਨ ਆਨੰਦਮਈ ਹੋਣ ਵਾਲਾ ਹੈ ਤੇ ਆਨੰਦਮਈ ਹੀ ਤੁਸੀਂ ਬਤੀਤ ਕਰੋਗੇ। ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਵਿੱਚ ਸਫਲ ਹੋ ਜਾਓਗੇ। ਮਹੀਨੇ ਦੇ ਅਖੀਰ ਵਿੱਚ ਤੁਹਾਡੇ ਉੱਤੇ ਬਹੁਤ ਹੀ ਸ਼ੁਭ ਸੰਜੋਗ ਬਣ ਰਹੇ ਹਨ। ਮਾਤਾ ਲਕਸ਼ਮੀ ਅਤੇ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਹੁਣ ਜਿੰਨੀਆਂ ਵੀ ਕੋਈ ਪਰੇਸ਼ਾਨੀਆਂ ਸਨ, ਉਹ ਖਤਮ ਹੋ ਜਾਣਗੀਆਂ। ਇਹਨਾਂ 6 ਹੀ ਰਾਸ਼ੀ ਵਾਲਿਆਂ ਨੂੰ ਇਹੀ ਗੱਲ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਹੋਵੇਗਾ ਕਿ ਜੇਕਰ ਇਹ ਆਪਣੀ ਬੋਲਬਾਣੀ ਤੇ ਕੰਟਰੋਲ ਰੱਖਦੇ ਹਨ ਤਾਂ ਇਹਨਾਂ ਨੂੰ ਸਫਲਤਾ ਹੀ ਸਫਲਤਾ ਮਿਲੇਗੀ। ਜੇਕਰ ਇਹ ਆਪਣੀ ਜ਼ਿੰਦਗੀ ਵਿੱਚ ਕਾਹਲੇਪਨ ਦੇ ਵਿੱਚ ਕੋਈ ਵੀ ਗਲਤੀ ਕਰ ਬੈਠਣਗੇ ਤਾਂ ਇਹਨਾਂ ਨੂੰ ਨੁਕਸਾਨ ਵੀ ਭੁਗਤਣਾ ਪੈ ਸਕਦਾ ਹੈ। ਧੰਨਵਾਦ।